ਸਮੇਂ ਦੀ ਕਰਵਟ ਦੇ ਨਾਲ ਕਈ ਕਿਸਮ ਦੇ ਨਵੇਂ ਸੁੱਖ ਸਾਧਨ ਅਤੇ ਘਰ ਦੇ ਵਿੱਚ ਵਰਤਣ ਵਾਲੇ ਸਮਾਨ ਬਹੁਤ ਬਦਲ ਚੁੱਕੇ ਹਨ ਅਤੇ ਅਕਸਰ ਹਰ ਕੋਈ ਸਮੇਂ ਦੇ ਨਾਲ ਪੁਰਾਣੇ ਹੋ ਚੁੱਕੇ ਸਮਾਨ ਨੂੰ ਕਬਾੜ ਦੇ ਵਿੱਚ ਸੁੱਟ ਦਿੰਦਾ। ਪਰ ਗੁਰਦਾਸਪੁਰ ਦੇ ਵਿੱਚ ਇੱਕ ਐਸਾ ਪਰਿਵਾਰ ਹੈ ਜੋ ਤਿੰਨ ਪੀੜ੍ਹੀਆਂ ਤੋਂ ਪੁਰਾਤਨ ਸਮਾਨ ਦੀ ਸਾਂਭ ਸੰਭਾਲ ਕਰ ਰਿਹਾ ਹੈ ਅਤੇ ਬਹੁਤ ਐਸੀਆਂ ਚੀਜ਼ਾਂ ਹਨ ਜਿਨ੍ਹਾਂ ਦੇ ਵਿੱਚ ਤਵੀਆਂ, ਗ੍ਰਾਮੋਫੋਨ, ਹੋਰ ਰਿਕਾਰਡ, ਸਮੇਂ-ਸਮੇਂ ਤੇ ਆਏ ਟੀਵੀ, ਵੀਸੀਆਰ, ਟਿਊਬਾਂ ਵਾਲੇ ਰੇਡੀਓ, ਸੰਦੂਕ, ਪੁਰਾਣਾ ਟਰੈਕਟਰ ਅਤੇ ਹੋਰ ਵਿਰਾਸਤੀ ਸਮਾਨ ਇਹ ਪਰਿਵਾਰ ਆਪਣੇ ਅੰਦਰ ਸਮੋਈ ਬੈਠਾ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬੱਦੋਵਾਲ ਖੁਰਦ ਦੇ ਰਹਿਣ ਵਾਲੇ ਜਸਵੀਰ ਸਿੰਘ ਅਜਿਹੇ ਵਿਅਕਤੀਆਂ ਦੇ ਵਿੱਚੋਂ ਇੱਕ ਹਨ ਜੋ ਆਪਣੇ ਘਰ ਦੇ ਵਿੱਚ ਅਜਿਹਾ ਵਿਰਾਸਤੀ ਸਮਾਨ ਸਾਂਭੀ ਬੈਠੇ ਹਨ ਜੋ ਸਮੇਂ ਦੀ ਰਫ਼ਤਾਰ ਦੇ ਨਾਲ ਲਗਭਗ ਅਲੋਪ ਹੋ ਚੁੱਕਾ ਹੈ। ਅਤੇ ਜਸਵੀਰ ਸਿੰਘ ਦੱਸਦੇ ਹਨ ਕਿ ਇਹ ਸ਼ੌਂਕ ਉਹਨਾਂ ਦੇ ਪਰਿਵਾਰ ਦੇ ਵਿੱਚ ਤੀਸਰੀ ਪੀੜ੍ਹੀ ਦੇ ਵਿੱਚ ਚੱਲ ਰਿਹਾ ਹੈ ਅਤੇ ਉਹਨਾਂ ਦੇ ਦਾਦਾ ਜੀ ਜੋ ਐਸ ਜੀ ਪੀ ਸੀ ਦੇ ਵਿੱਚ ਸਕੱਤਰ ਸਨ, ਉਹਨਾਂ ਨੂੰ ਵੀ ਇਹ ਸ਼ੌਂਕ ਸੀ ਕਿ ਆਪਣੇ ਪੁਰਾਤਨ ਵਿਰਾਸਤੀ ਸਮਾਨ ਦੀ ਸਾਂਭ ਸੰਭਾਲ ਕੀਤੀ ਜਾਵੇ। ਉਹਨਾਂ ਤੋਂ ਚੱਲ ਰਿਹਾ ਇਹ ਸ਼ੌਂਕ ਅੱਜ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ ਹੈ ਅਤੇ ਉਹ ਇਸ ਨੂੰ ਜਾਰੀ ਰੱਖ ਰਹੇ ਹਨ।
ਐਦਾਂ ਦੇ ਪਿੰਡ ਵਿੱਚ ਲੈ ਕੇ ਆਇਆ ਜਿਨੇ ਕਿ ਸ਼ੌਂਕ ਪਗਾਇਆ ਤੇ ਨਾਲ ਦੀ ਨਾਲ ਆਪਣੇ ਪੁਰਖਾਂ, ਦਾਦਿਆਂ ਪਰਦਾਦਿਆਂ ਦਾ ਜਿਹੜਾ ਹੈ ਸਮਾਲ ਵਿਰਸਾ, ਆਪਣੇ Punjab ਦਾ ਵਿਰਸਾ, ਪੁਰਾਤਨ ਸਮਾਨ ਜਿਹੜਾ ਹੈ ਉਹ ਸਾਂਭ ਕੇ ਰੱਖਿਆ ਹੈ। ਸੋ ਆਪਾਂ ਤੁਹਾਨੂੰ ਤਸਵੀਰਾਂ ਰਾਹੀਂ ਦਿਖਾਵਾਂਗੇ ਸਮਾਨ ਕਿ ਉਹ ਟੀਵੀ ਹੈ ਜਿਹੜਾ ਵੀ ਸੀ ਆਰ ਦੇ ਨਾਲ ਜਿਹੜਾ ਟੀਵੀ ਹੁੰਦਾ ਸੀ ਤੇ ਨਾਲ ਦੀ ਨਾਲ ਕੈਸਟਾਂ ਪੁਰਾਣੀਆਂ ਤੇ ਨਾਲ ਸ਼ਟਰ ਵਾਲੇ ਟੀਵੀ ਜਿਹੜੇ ਉੱਪਰ ਕੋਠੇ ਦੇ ਉੱਤੇ ਅੰਟੀਨੇ ਨਾਲ ਪਹਿਲਾਂ ਆਪਾਂ ਚਲਾਉਂਦੇ ਸੀਗੇ, ਉਹੋ ਜਿਹੀਆਂ ਪੁਰਾਤਨ ਚੀਜ਼ਾਂ ਸਾਂਭੀਆਂ ਵੀਰ ਨੇ। ਕਾਫੀ ਸਮੇਂ ਪਹਿਲਾਂ ਜਿਹੜੀਆਂ ਚੀਜ਼ਾਂ ਚੱਲਦੀਆਂ ਸੀ। ਇੱਧਰ ਮੈਂ ਤੁਹਾਨੂੰ ਦਿਖਾਊਂਗਾ, ਟੇਪਰ ਕਾਰਡ ਵੀ ਪਏ ਹੋਏ ਨੇ ਸੋਨੀ ਕੰਪਨੀ ਦੇ, ਹੋਰ ਵੀ ਪੁਰਾਣੇ ਤੋਂ ਪੁਰਾਣਾ ਸਮਾਨ ਜਿਹੜਾ ਇਹ ਪੱਖਾ ਏ, ਸ਼ਾਹੀ ਸਵਾਰੀ ਜਿਹਨੂੰ ਕਹਿੰਦੇ ਸੀ, ਆ ਪੁਰਾਣਾ ਰੇਡੀਓ ਹੈ ਤੇ ਨਾਲ ਦੀ ਨਾਲ ਵੀ ਸੀ ਆਰ ਹੈ। ਤੇ ਇੱਧਰ ਤੁਹਾਨੂੰ ਝਾਂਤ ਮਰਾ ਦਾਂਗੇ ਇੱਕ ਵਾਰੀ ਇੱਕ ਕਿ ਇੱਧਰ ਇੱਕ ਮੈਸੀ ਟਰੈਕਟਰ ਵੀ ਖੜਾ ਏ, ਮੈਸੀ ਟਰੈਕਟਰ ਖੜਾ ਏ ਦਸ ਪੈਂਤੀ। ਕਹਿੰਦੇ ਨੇ ਕਿ ਸ਼ੌਂਕ ਪੰਜਾਬੀਆਂ ਦਾ ਸ਼ੌਂਕ ਵੱਖਰਾ, ਭਾਵੇਂ ਲੱਖਾਂ ਰੁਪਈਏ ਲੱਗ ਜਾਣ ਪਰ ਸ਼ੌਂਕ ਪਗਾਣਾ ਏ। ਤੇ ਨਾਲ ਦੀ ਨਾਲ ਵੀਰ ਨੇ ਜਿਹੜਾ ਏ ਸ਼ੌਂਕ ਵੀ ਪਗਾਇਆ ਏ ਤੇ ਨਾਲ ਦੀ ਨਾਲ ਆਪਣੇ ਜਿਹੜੇ ਪੁਰਾਣੇ ਪੁਰਾਣੇ ਬਜ਼ੁਰਗ ਨੇ, ਦਾਦੇ ਪੜਦਾਦੇ, ਉਹਨਾਂ ਦੀਆਂ ਜਿਹੜੀਆਂ ਯਾਦਾਂ ਵੀ ਸਾਂਭ ਕੇ ਬੈਠਾ ਏ ਵੀਰ। ਆਪਾਂ ਗੱਲਬਾਤ ਵੀ ਕਰਾਂਗੇ। ਚਰਖਾ, ਚਰਖੇ ਦੇ ਨਾਲ ਜਿਹਨੂੰ ਕਹਿੰਦੇ ਨੇ ਢਾਰੀ, ਢਾਰੀ ਲੱਕੜ ਦੀ ਬਣਾਈ ਹੁੰਦੀ ਸੀ, ਇਹਦੇ ਵਿੱਚ ਉਦੋਂ ਸਮਾਨ ਵੀ ਰੱਖਦੇ ਸੀ। ਤੇ ਇੱਧਰ ਤੁਹਾਨੂੰ ਦਿਖਾ ਦਈਏ ਟੱਲੀਆਂ ਵਾਲਾ ਜਿਹੜਾ ਪੁਰਾਣਾ ਪੁਰਾਣਾ ਟੱਲੀਆਂ ਵਾਲਾ ਜਿਹੜਾ ਏ ਗੱਡਾ ਜਿਹਨੂੰ ਕਹਿੰਦੇ ਨੇ ਉਹ। ਤੇ ਇੱਧਰ ਇੱਕ ਚੀਜ਼ ਹੋਰ ਦਿਖਾ ਦਾਂਗੇ ਕਿ ਪੁਰਾਣੇ ਜਿਹੜੇ ਨੇ ਲੋਕ, ਜਿਹਨੂੰ ਆਪਾਂ ਹੁਣ ਕਹਿੰਦੇ ਨਾ ਲੋਕ, ਤੇ ਆ ਪੁਰਾਣੇ ਜਿਹੜੇ ਨੇ ਤਾਲੇ ਨੇ, ਇੱਕ ਵਾਰੀ ਜਦੋਂ ਲੋਕ ਲੱਗ ਜਾਂਦੇ ਖੁੱਲਦੇ ਨਹੀਂ। ਪ੍ਰੈਸ ਤੁਹਾਨੂੰ ਦਿਖਾ ਦਈਏ ਵੀ ਬੜੀ ਪੁਰਾਣੀ ਹੈ, ਕੋਲਿਆਂ ਵਾਲੀ ਪ੍ਰੈਸ ਹੈ। ਜਦੋਂ ਪਹਿਲਾਂ ਚੱਲਦੀ ਸੀਗੀ ਇੱਧਰ ਕੋਲੇ ਪੈਂਦੇ ਸੀ ਤੇ ਨਾਲ ਥੱਲੇ ਜਦੋਂ ਕੱਪੜਾ ਇਸਤਰੀ ਜਿਹਨੂੰ ਕਹਿੰਦੇ ਨੇ ਆਪਾਂ ਹੁਣ ਪੰਜਾਬੀ ਦੇ ਵਿੱਚ ਕਹਿੰਦੇ ਆ, ਪ੍ਰੈਸ ਕਰਦੇ ਸੀ ਕੱਪੜੇ। ਤੇ ਇੱਧਰ ਇੱਕ ਪੁਰਾਣੀ ਜਿਹੜੀ ਹੈ ਮੈਸਟਰ ਵੀ ਲੱਗੀ ਦੀ ਏ ਤੇ ਆਪਾਂ ਵੀਰ ਨਾਲ ਵੀ ਗੱਲਬਾਤ ਕਰਾਂਗੇ। ਉੱਦਾਂ ਇਹ ਪੁਰਾਣੀ ਹੈ ਤੇ ਇੱਕ ਗੱਡੀ ਹੋਰ ਵੀ ਹੈਗੀ ਏ ਵੀਰ ਕੋ, ਆਪਾਂ ਉਹਨਾਂ ਕੋਲੋਂ ਹੀ ਪੁੱਛਾਂਗੇ ਕਿਹੜੀ ਗੱਡੀ ਏ। ਸੋ ਆਪਾਂ ਗੱਲਬਾਤ ਵੀ ਕਰ ਲੈਂਦੇ ਆ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਜੇ?
ਧੰਨਵਾਦ ਜੀ ਤੁਹਾਡਾ। ਮੇਰਾ ਨਾਮ ਜਸਮੀਤ ਸਿੰਘ ਜੀ,
ਜਸਮੀਤ ਸਿੰਘ। ਅੱਗੇ ਕੀ ਜੇ ਉਹ ਦੱਸੋ।
ਜਸਮੀਤ ਸਿੰਘ ਰੰਧਾਵਾ।
ਰੰਧਾਵਾ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਡੀ ਟੀਮ ਵੱਲੋਂ, ਕਿਉਂਕਿ ਇੰਨਾ ਪੁਰਾਣਾ ਜਿਹੜਾ ਸਮਾਨ ਸਾਂਭ ਕੇ ਰੱਖਿਆ ਤੁਸੀਂ, ਵਾਕਿਆ Punjab ਦੀ ਸ਼ਾਨ ਵੱਖਰੀ ਹੈ। ਸ਼ੌਂਕ ਦਾ ਮੁੱਲ ਹੈ ਤੇ ਸ਼ੌਂਕ ਲੱਖਾਂ ਹਜ਼ਾਰਾਂ 'ਚ ਨਹੀਂ, ਉਹ ਕਰੋੜਾਂ 'ਚ ਵੀ ਜਿਹੜਾ ਇਹ ਪੁਗਾ ਦਿੰਦੇ ਨੇ ਪੰਜਾਬੀ ਸਾਡੇ।
ਧੰਨਵਾਦ ਤੁਹਾਡਾ ਜੀ, ਪਹਿਲਾਂ ਤੁਸੀਂ ਆਏ ਜੇ, ਤੁਸੀਂ ਵੇਖਿਆ ਸਾਡਾ ਸਾਰਾ ਕੁਝ ਕਵਰ ਕੀਤਾ, ਬਹੁਤ ਬਹੁਤ ਧੰਨਵਾਦ ਤੁਹਾਡੀ ਟੀਮ ਦਾ, thanks. ਸ਼ੌਂਕ ਤੇ ਫਿਰ ਤੁਹਾਨੂੰ ਪਤਾ ਅੱਗੇ ਆਪਾਂ ਆਨੇ ਆ ਵੀ ਮਾਝਾ ਸ਼ੌਂਕ ਲਈ ਤੇ ਅਸੀਂ ਮਝੈਲ ਆ ਤੇ ਸ਼ੌਂਕ ਪੁਗਾਈ ਜਾਂਦੇ ਆ ਜੀ।
ਸੋ ਰੰਧਾਵਾ ਸਾਹਿਬ, ਫਿਰ ਇਹ ਸਮਾਨ ਕਿੱਦਾਂ ਸਾਂਭਦੇ ਜੇ ਨੇ? ਪਰਿਵਾਰ ਵੀ ਨਾਲ ਮਦਦ ਕਰਦਾ ਏ ਤੇ ਫਿਰ ਲੋਕ ਜਿਹੜੇ ਦੂਰੋਂ ਦੂਰੋਂ ਫਿਰ ਫੋਟੋਆਂ ਵੀ ਖਿਚਵਾਉਣ ਆਉਂਦੇ ਆ।
ਹਾਂਜੀ, ਪਰਿਵਾਰ ਇਹ ਜਿੱਦਾਂ ਜਿਹੜਾ ਸ਼ੌਂਕ ਹੁੰਦਾ ਨਾ ਜੀ, ਇਹ ਮੁੱਲ ਤੇ ਮਿਲਣਾ ਨਹੀਂ ਵੀ ਕਿਤੋਂ ਲੈ ਲਈਏ, ਇਹ ਤੇ ਪਿਓ ਦਾਦੇ ਦਾ ਖੂਨ ਆ ਜੀ। ਗਾਂਹ ਦੀ ਗਾਂਹ ਚੱਲਦਾ ਆਉਣਾ, ਸਾਡੇ ਪੜਦਾਦੇ ਨੂੰ ਦਾਦੇ ਨੂੰ ਸ਼ੌਂਕ ਸੀ, ਗਾਂਹ ਸਾਡੇ ਪਿਓ ਸਾਹਿਬ ਨੂੰ, ਫਾਦਰ ਸਾਹਿਬ ਨੂੰ, ਗਾਂਹ ਸਾਨੂੰ। ਇਹ ਤੇ ਸ਼ੌਂਕ ਜਿਹੜਾ ਵਾ ਇਹ ਖੂਨ ਵਿਰਾਸਤੀ ਹੁੰਦਾ ਜੀ, ਤੇ ਵਿਰਾਸਤ 'ਚ ਚੱਲੀ ਆਉਂਦਾ। ਇਹ ਇਕੱਲਾ ਮੈਨੂੰ ਨਹੀਂ, ਸਾਰੇ ਪਰਿਵਾਰ ਨੂੰ ਸ਼ੌਂਕ ਹੈ ਤੇ ਸਾਂਭੇ ਬੈਠੇ ਆ ਜੀ ਸਾਰਾ ਕੁਛ।
ਸੋ ਰੰਧਾਵਾ ਸਾਹਿਬ, ਫਿਰ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਕਿ ਜਦੋਂ ਲੋਕ ਸੈਲਫੀਆਂ ਕਰਾਉਣ ਆਉਂਦੇ ਨੇ ਪੁਰਾਣੀਆਂ ਚੀਜ਼ਾਂ ਦੇ ਨਾਲ, ਤੇ ਫਿਰ ਉਹ ਪੁੱਛਦੇ ਵੀ ਤੁਹਾਨੂੰ ਵੀ ਇਹ ਕਿਹੜੀ ਚੀਜ਼ ਹੈ, ਫਿਰ ਦੱਸਦੇ ਵੀ ਤੁਸੀਂ ਉਹਨਾਂ ਨੂੰ?
ਖੁਸ਼ੀ ਹੁੰਦੀ ਹੈ ਜੀ, ਮਾਣ ਹੁੰਦਾ ਵੀ ਅਸੀਂ ਇਹ ਚੀਜ਼ਾਂ ਸਾਂਭੀਆਂ ਨੇ ਤੇ ਅੱਜ ਸਾਰੇ ਸਾਡੇ ਕੋਲ ਚੱਲ ਕੇ ਆਉਂਦੇ ਨੇ ਵੀ ਇਹ ਤੁਹਾਂ ਸਾਂਭੀਆਂ ਨੇ ਜੀ। ਫੋਟੋਆਂ ਖਿਚਾਉਂਦੇ ਆ, ਕਿਸੇ ਦੀ Facebook 'ਤੇ ਵੇਖੀਦਾ, ਕਿਸੇ ਨੇ ਸਾਡੇ ਟੀ ਵੀ ਨਾਲ ਪਾਈ ਹੁੰਦੀ, ਕਿਸੇ ਨੇ ਸੰਦੂਕ ਦੇ ਨਾਲ, ਕਿਸੇ ਨੇ ਸਕੂਟਰ ਆ, ਟਰੈਕਟਰ ਆ। ਖੁਸ਼ੀ ਹੁੰਦੀ ਜੀ ਬੜੀ ਮਹਾਰਾਜ। ਚਲੋ ਇਹ ਸ਼ੌਂਕ ਪੈਸੇ ਨਾਲ ਨਹੀਂ, ਇੱਕ ਤੇ ਖੂਨ 'ਚ ਸ਼ੌਂਕ ਹੁੰਦਾ, ਇੱਕ ਰੱਬ ਜਿਹੜਾ ਇਹ ਦਾਤ ਬਖਸ਼ਦਾ, ਇਹ ਰੱਬ ਦੀ ਦਾਤ ਤੋਂ ਬਿਨਾਂ ਸ਼ੌਂਕ ਨਹੀਂ ਪੁੱਗਦੇ।
ਸੋ ਰੰਧਾਵਾ ਸਾਹਿਬ, ਵਾਕਿਆ ਪ੍ਰਮਾਤਮਾ ਦੀ ਕਿਰਪਾ ਹੋਵੇ ਤੇ ਇੰਨਾ ਜਿਹੜਾ ਇਹ ਸਮਾਨ ਸਾਂਭਿਆ ਜਾਂਦਾ, ਉੱਦਾਂ ਵਾਕਿਆ ਹੀ ਨਹੀਂ ਸਾਂਭਿਆ ਜਾਂਦਾ। ਤੁਹਾਡੇ ਪਰਿਵਾਰ ਦੇ ਉੱਤੇ ਪ੍ਰਮਾਤਮਾ ਦੀ ਬਖਸ਼ਿਸ਼ ਹੈ ਤੇ ਤੁਸੀਂ ਇਹ ਸਮਾਨ ਸਾਂਭਿਆ।
ਹਾਂਜੀ
ਗੱਡੀ ਦਾ ਪਤਾ ਲੱਗਿਆ, ਇੱਕ ਮਾਸਟਰ ਗੱਡੀ ਤੇ ਆਪਾਂ ਦੇਖ ਲਈਏ, ਪਰ ਹੋਰ ਦੂਜੀ ਗੱਡੀ ਕਿਹੜੀ ਉਹ ਵੀ ਦੱਸੋ ਦਰਸ਼ਕਾਂ ਨੂੰ।
ਹਾਂਜੀ। ਇੱਕ ਆਪਣੇ ਕੋਲ ਪਜੈਰੋ ਆ ਜੀ, ਇਹ ਹੈਗੀ ਆ ਪਜੈਰੋ ਜਿਹੜੀ ਇੱਕ ਤੇ ਬਾਅਦ ਚ ਬੁਲਡੌਗ ਮਾਡਲ, ਉਹ ਤੋਂ ਪਹਿਲੀ ਆ ਸਾਡੇ ਕੋਲੇ ਅੱਠ ਮਾਡਲ, ਤੇ ਉਹ ਤੋਂ ਪਹਿਲਾਂ ਮਰੂਤੀ ਜਿਹੜੀ ਹੁੰਦੀ ਸੀਗੀ ਉਹ ਵੀ ਆਪਣੇ ਕੋਲ ਹੈਗੀ ਹੈ, ਜਾਪਾਨੀ ਮਾਡਲ ਜਿਹੜੀ ਵਾਈਟ ਕਲਰ 'ਚ, ਉਹ ਵੀ ਸਾਡੇ ਕੋਲ ਹੈਗੀ ਆ ਜੀ। ਗੱਡੀਆਂ ਇਹ ਸਾਂਭੀਆਂ ਸਾਰੀਆਂ ਹੀ ਆਪਾਂ। ਅੰਬੈਸਡਰ ਇਹ ਵੀ ਬਿਲਕੁਲ ਮਤਲਬ ਰਨਿੰਗ ਆ, ਰੱਖੀ ਹੈ ਜੀ।
ਸੋ ਰੰਧਾਵਾ ਸਾਹਿਬ, ਕਿਤੇ ਐਦਾਂ ਦਾ ਵੀ ਸਬੱਬ ਹੋਇਆ ਕਿ ਕੋਈ ਆਣ ਕੇ ਸੱਜਣ ਮਿੱਤਰ ਤੁਹਾਡਾ ਕਹਿੰਦਾ ਜੀ ਤੁਹਾਡੀ ਮਾਸਟਰ ਤੇ ਆਪਾਂ ਵਿਆਹ ਵੇਖਣ ਜਾਣਾ, ਐਦਾਂ ਦਾ ਸਬੱਬ ਹੋਇਆ ਕੋਈ ਤੁਹਾਡੇ ਨਾਲ?
ਸਬੱਬ ਬੜੀ ਵਾਰੀ ਹੁੰਦਾ ਜੀ, ਆਉਂਦੇ ਆ ਵੀਰ, ਕਹਿੰਦੇ ਸੀ ਨਾ ਜਾਣਾ ਸਾਨੂੰ ਗੱਡੀ ਦੇ ਦਿਓ, ਬਹੁਤਾ ਤੇ ਨਹੀਂ ਦੇਈਦੀ, ਪਰ ਜਿਹੜੇ ਆਪਣੇ ਵੀਰ ਭਰਾ ਨੇ ਉਹ ਲੈ ਜਾਂਦੇ ਆ। ਸਾਡਾ ਇੱਕ ਵੀਰ ਇੱਥੋਂ ਤੁਹਾਨੂੰ ਮੈਂ ਅੱਗੇ ਦੱਸਿਆ ਸੀਗਾ, ਉਹ ਲੈ ਕੇ ਗਿਆ ਸੀ ਗੱਡੀ, ਆਪਾਂ ਬੈਠੇ ਜਦੋਂ ਡਏ ਹਾਂ, ਉਹ ਲੈ ਕੇ ਚੱਲ ਜਾਂਦੇ ਵੀਰ, ਕਈ ਵਾਰੀ ਖੜਦੇ ਗੱਡੀਆਂ ਲੈ ਜਾਂਦੇ ਆ ਜੀ, ਸ਼ੌਂਕ ਪੁਗਾਉਂਦੇ ਆ ਆਪਣਾ। ਆਪ ਵੀ ਕਈ ਵਾਰੀ ਖੜੀ ਦੀ ਆ ਗੱਡੀ, ਇਹ 'ਚੋਂ ਪਰਦੇ ਲਾਏ ਆ ਹੁਣ ਤੇ, ਨਹੀਂ ਤੇ ਇਹਦੇ 'ਚ ਪਰਦੇ ਲੱਗੇ ਹੁੰਦੇ ਸੀ ਵਾਈਟ ਕਲਰ ਦੇ, ਬਹੁਤ ਸੋਹਣੇ ਲੱਗਦੇ ਹੁੰਦੇ ਸੀ।
ਸੋ ਰੰਧਾਵਾ ਸਾਹਿਬ, ਬੜੀ ਮਾਣ ਵਾਲੀ ਗੱਲ ਹੈ ਕਿ ਤੁਸੀਂ ਜਿਹੜਾ ਪੁਰਾਤਨ ਸਮਾਨ ਜਿਹੜਾ ਏ ਬੜਾ ਸਮਾਨ ਰੱਖਿਆ ਏ ਸਾਂਭ ਕੇ, ਸਾਂਭ ਸੰਭਾਲ ਵੀ ਕਰਨੀ ਬੜੀ ਔਖੀ ਅੱਜ ਕੱਲ੍ਹ ਦੇ ਸਮੇਂ 'ਚ, ਸਮਾਨ ਇੰਨਾ ਰੱਖਣਾ ਵੀ ਬੜਾ ਔਖਾ ਕਿਉਂਕਿ ਜਗ੍ਹਾ ਦੀ ਵੀ ਪ੍ਰੋਬਲਮ ਹੈ। ਕਿੱਦਾਂ ਫਿਰ ਮੇਨਟੇਨ ਕਰਦੇ ਹੋ ਤੁਸੀਂ?
ਜਗ੍ਹਾ ਦਿਲ 'ਚ ਹੋਣਾ ਚਾਹੀਦਾ ਜੀ, ਦਿਲ ਵੱਡਾ ਹੋਵੇ ਤੇ ਆਪੇ ਜਗ੍ਹਾ ਬਣ ਜਾਣੀ ਹੈ, ਕਿਤੇ ਨਾ ਕਿਤੇ ਰੱਖ ਹੀ ਲੈਣਾ। ਜਦੋਂ ਦਿਲ ਹੀ ਛੋਟਾ ਹੋਇਆ ਤੇ ਜਗ੍ਹਾ ਲੱਭਣੀ ਨਹੀਂ ਰੱਖਣ ਨੂੰ, ਕਿੱਥੋਂ ਰੱਖ ਲਾਂਗੇ ਆਪਾਂ। ਇਹ ਤਾਂ ਸਾਡੇ ਬਜ਼ੁਰਗਾਂ ਨੇ ਸਾਂਭੀਆਂ ਨੇ, ਗਾਂਹ ਅਸੀਂ ਵੀ ਸਾਂਭੀਆਂ ਨੇ ਜੀ, ਸਾਰੀਆਂ ਚੀਜ਼ਾਂ ਰੱਖੀ ਦੀਆਂ ਐਨ ਪੂਰੀ ਸਾਂਭ ਕੇ ਰੱਖੀ ਦੀ ਚੀਜ਼।
ਸੋ ਰੰਧਾਵਾ ਸਾਹਿਬ, ਐਦਾਂ ਹੀ ਫਿਰ ਪੀੜ੍ਹੀ ਬਾਈ ਪੀੜ੍ਹੀ ਐਦਾਂ ਹੀ ਅੱਗੇ ਜਿਹੜੇ ਤੁਹਾਡੇ ਮਤਲਬ ਬੱਚੇ ਨੇ ਉਹ ਵੀ ਐਦਾਂ ਹੀ ਤੁਹਾਡੀ ਜਿਹੜੀ ਹੈ ਪੁਰਾਤਨ ਚੀਜ਼ਾਂ ਨੇ ਤੁਹਾਡੀਆਂ ਪੁਰਖਾਂ ਦੀਆਂ, ਉਹ ਸਾਂਭ ਕੇ ਰੱਖਣਗੇ।
ਸਾਡੇ ਤੱਕ ਤੇ ਮਹਾਰਾਜ ਦੀ ਕਿਰਪਾ ਜੀ। ਗਾਂਹ ਬੱਚੇ ਹੁਣ ਵੇਖੋ ਅਜੇ ਤੱਕ ਤੇ ਠੀਕ ਨੇ, ਚੱਲੀ ਜਾਂਦੇ ਆ। ਬੇਟੀ ਆ ਗਾੜੀ, ਉਹ ਵਹਿੰਦੀ ਆ, ਕਰਦੀ ਆ ਕੇਅਰ ਚੀਜ਼ਾਂ ਦਾ, ਤੇ ਗਾਂਹ ਵੇਖੋ ਹੁਣ ਇਹਦੇ ਇੱਦਾਂ। ਮੈਂ ਮੈਂ ਤਾਂ ਤੁਹਾਨੂੰ ਦੱਸਤਾ ਜੀ, ਜੇ ਸਾਡੇ ਪਿਓ ਦਾਦੇ ਦਾ ਖੂਨ ਹੀ ਅਸੀਂ ਸਾਂਭਿਆ, ਸਾਡਾ ਖੂਨ ਹੈ ਗਾੜੀ ਸਾਂਭਣਾ ਹੀ ਸਾਂਭਣਾ ਜੀ।
ਉਹ ਨਹੀਂ ਰੰਧਾਵਾ ਸਾਹਿਬ, ਗੱਲ ਸਹੀ ਬਹੁਤ ਵਧੀਆ ਕੀਤੀ ਕਿ ਖੂਨ ਦੇ ਵਿੱਚ ਵਾਕਿਆ ਹੀ ਜਿਹੜੀ ਹੈ ਨਾ ਪੁਰਖਾਂ ਦਾ ਹੁੰਦਾ ਹੈ, ਵਾਕਿਆ ਹੀ ਤੁਸੀਂ ਸਾਂਭ ਕੇ ਰੱਖਿਆ। ਪ੍ਰਮਾਤਮਾ ਕਿਰਪਾ ਕਰੇ ਤੁਹਾਡੇ ਤੇ ਐਦਾਂ ਹੀ, ਤੁਹਾਡੇ ਪਰਿਵਾਰ ਤੇ ਐਦਾਂ ਹੀ ਤੁਸੀਂ ਚੀਜ਼ਾਂ ਜਿਹੜੀਆਂ ਪੁਰਾਤਨ ਸਾਂਭ ਕੇ ਰੱਖੋ ਤੇ ਲੋਕ ਜਿਹੜੇ ਨੇ ਦੂਰੋਂ ਦੂਰੋਂ ਵੇਖਣ। ਫਿਰ ਇੱਥੋਂ ਕਦੇ ਫੋਨ 'ਚ ਵੀ ਫੋਨ ਫੋਨ ਆਇਆ ਤੁਹਾਨੂੰ ਕਿ ਰੰਧਾਵਾ ਸਾਹਿਬ ਬੜਾ ਵਧੀਆ ਕੰਮ ਕਰ ਰਹੇ ਹੋ?
ਹਾਂਜੀ, ਲੋਕੀ ਪੁੱਛਦੇ ਨੇ ਕਈ ਵਾਰੀ। ਮੈਂ ਤੁਹਾਨੂੰ ਦੱਸਿਆ, ਤੁਸੀਂ ਆ ਵੇਖਿਓ ਵੀਡੀਓ ਦੇ ਥੱਲੇ ਜਿਹੜੇ ਤੇ ਸ਼ੌਂਕ ਵਾਲੇ ਬੰਦੇ ਆ, ਉਹਨਾਂ ਨੇ ਕਮੈਂਟ ਪਾਉਣਾ ਵੀ ਆਹ ਚੀਜ਼ ਆਹ ਆਹ ਮਾਡਲ ਆ, ਆਹ ਆ। ਉਹ ਜਿਨ੍ਹਾਂ ਨੂੰ ਨਹੀਂ ਸ਼ੌਂਕ, ਉਹਨਾਂ ਥੱਲੇ ਪੁੱਠੀ ਗੱਲ ਹੀ ਕਰਨੀ ਆ, ਉਹਨਾਂ ਨੇ ਨਹੀਂ ਸਿੱਧੀ ਗੱਲ ਕਰਨੀ, ਉਹਨਾਂ ਕਹਿਣਾ ਕਬਾੜ ਆ। ਪਰ ਸਾਨੂੰ ਪਤਾ ਸਾਡੇ ਲਈ ਕੀ ਆ ਜੀ, ਇਹ ਕੀ ਚੀਜ਼ਾਂ ਨੇ। ਇਹ ਹੁਣ ਇਹ ਟਰੈਕਟਰ ਇਹਨੇ ਪੈਲੀ ਥੋੜ੍ਹਾ ਵਾਹ ਲੈਣੀ ਆ ਜੀ, ਪਰ ਇਹ ਲੱਗਾ ਹੀ ਸ਼ਾਨ ਆ। ਜਿੱਦਾਂ ਘਰ ਆਉਂਦੇ ਹੁੰਦੇ ਨਾ ਬਜ਼ੁਰਗ ਜਿਹੜੇ ਬੈਠੇ ਹੁੰਦੇ, ਉਹਨੇ ਕਿਸੇ ਨੂੰ ਦਬਕਾ ਨਹੀਂ ਮਾਰ ਲੈਣਾ ਆਏ ਨੂੰ, ਪਰ ਉਹ ਜਿੰਦਰਾ ਤਾਂ ਕਹੀਦਾ ਹੁੰਦਾ ਸੀ, ਬੈਠੇ ਬਜ਼ੁਰਗ ਦਾ ਦਬਕਾ ਬੜਾ ਸੀਗਾ। ਬਸ ਇੱਦਾਂ ਹੀ ਇਹ ਚੀਜ਼ਾਂ ਨੇ, ਇਹ ਸ਼ਾਨ ਆ ਸਾਡੀ ਜੀ, ਇੱਦਾਂ ਹੀ ਬਸ ਬਜ਼ੁਰਗਾਂ ਜਿੱਦਾਂ।
ਸੋ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਆਪਣੇ ਸੱਭਿਆਚਾਰਕ ਨੂੰ ਭੁਲਾਈ ਬੈਠੇ ਨੇ, ਪੁਰਾਤਨ ਚੀਜ਼ਾਂ ਨੂੰ ਭੁਲਾਈ ਬੈਠੇ, ਜਿੱਦਾਂ ਤੁਸੀਂ ਕਿਹਾ ਕਿ ਸਾਡੇ ਰਗ ਰਗ ਦੇ ਵਿੱਚ ਖੂਨ ਜਿਹੜਾ ਸਾਡੇ ਪੁਰਖਾਂ ਦਾ ਹੈ ਤੇ ਉਹਨਾਂ ਦੀ ਬਦੌਲਤ ਆਪਾਂ ਸਮਾਨ ਵੀ ਸਾਂਭਿਆ ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਤੁਸੀਂ ਯਾਦ ਰੱਖਦੇ ਪਏ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਭੁਲਾਈ ਜਾਂਦੇ ਨੇ ਸੱਭਿਆਚਾਰਕ?
ਸੱਭਿਆਚਾਰ ਨੂੰ ਜੀ ਲੋਕੀ ਤੇ ਅੱਜ ਕੱਲ੍ਹ ਬਜ਼ੁਰਗ ਨਹੀਂ ਸਾਂਭਦੇ, ਸਮਾਨ ਤੇ ਦੂਰ ਦੀ ਗੱਲ ਆ। ਸਾਂਭੇ ਤੇ ਲੋਕੀ ਆਂਦੇ ਸਾਡੇ ਕੋਲ ਬਜ਼ੁਰਗ ਨਹੀਂ ਜਾਂਦੇ, ਪਰ ਜੇ ਆਪਾਂ ਉਹਨਾਂ ਦੀ ਪੈਲੀ ਸਾਂਭੀ ਆ ਤੇ ਬਜ਼ੁਰਗ ਇਹ ਵੀ ਸਾਡੇ ਬਜ਼ੁਰਗਾਂ ਦੀ, ਕੀ ਪਤਾ ਉਹ ਟੀ ਵੀ ਨਾਲ ਸਾਡੇ ਦਾਦਾ ਜੀ ਦੀ ਕੀ ਯਾਦ ਜੁੜੀ ਹੋਊਗੀ, ਪਹਿਲੀ ਵਾਰੀ ਕੀ ਵੇਖਿਆ, ਆਪਾਂ ਉਹਨੂੰ ਸੁੱਟ ਦਈਏ। ਉਹ ਉਹਨਾਂ ਦਾ ਦਿਲ ਜਾਣਦਾ ਜੀ ਬਜ਼ੁਰਗਾਂ ਦਾ ਵੀ ਆਪਾਂ ਉਹਨਾਂ ਦੇ ਕੀ ਸੱਟ ਮਾਰਦੇ ਹਾਂ ਪੁਰਾਣੀਆਂ ਚੀਜ਼ਾਂ ਸੁੱਟ ਕੇ। ਸਾਡੇ ਲਈ ਤੇ ਆਪਾਂ ਆਪਾਂ ਉਹ ਪੀੜ੍ਹੀ ਆ ਜੀ, ਟੇਪ ਰਿਕਾਰਡ ਵੀ ਵੇਖ ਲਈ, ਰੇਡੀਓ ਵੀ ਵੇਖ ਲਿਆ, V C R, C D, C D ਤੋਂ ਅੱਗੇ ਪੈਨ ਡਰਾਈਵ, ਪੈਨ ਡਰਾਈਵ ਹੁਣ ਤੇ ਫੋਨ ਆ ਗਏ। ਆਪਾਂ ਉਹ ਪੀੜ੍ਹੀ ਆ, ਪਰ ਉਹ ਪੀੜ੍ਹੀ ਨੂੰ ਪੁੱਛੋ ਜਿਨ੍ਹਾਂ ਨੇ ਇਹ ਚੀਜ਼ਾਂ, ਉਹ ਗ੍ਰਾਮਾਫੋਨ ਤਵੇ ਤੋਂ ਲੈ ਕੇ ਟੇਪ ਰਿਕਾਰਡ, ਟੇਪ ਰਿਕਾਰਡਾਂ ਤੋਂ ਫੋਨ, ਉਦੋਂ ਉਸ ਚੀਜ਼ ਨੂੰ ਕੰਪੈਰੀਜ਼ਨ ਕਰਿਓ ਮੇਰੀ ਗੱਲ ਨੂੰ ਵੀ ਕਿਹਨੂੰ ਪੰਜਾਬੀ ਵਿਰਸਾ ਕਿਉਂ ਆਪਾਂ ਨੂੰ ਸ਼ੌਕੀਨ ਕਹਿੰਦੇ ਆ। ਤਾਂ ਸ਼ੌਕੀਨ ਕਹਿੰਦੇ ਆ ਵੀ ਜਿਹੜੇ ਬੰਦੇ ਨੇ ਉਸ ਟਾਈਮ 'ਤੇ ਗ੍ਰਾਮਾਫੋਨ ਲਿਆ ਹੋਊ, ਰੇਡੀਓ ਲਿਆ ਹੋਊ, ਉਹ ਬੰਦਾ ਸ਼ੌਕੀਨ ਹੋਊ, ਉਹਨੇ ਐਵੇਂ ਨਹੀਂ ਘਰ ਲਿਆ ਕੇ ਰੱਖ ਲਿਆ ਹੋਊ। ਅੱਜ ਤਾਂ ਟੀ ਵੀ ਹਰ ਘਰ ਟੀ ਵੀ ਆ, ਉਦੋਂ ਕਿਸੇ ਸ਼ੌਕੀਨ ਦੇ ਘਰ ਟੀ ਵੀ ਹੁੰਦਾ ਸੀ ਜੀ। ਸ਼ੌਕੀਨ ਪਿੰਡ 'ਚ ਟੀ ਵੀ ਇੱਕ ਆ ਜਾਣਾ, ਸਾਰੇ ਪਿੰਡ ਨੂੰ ਪਤਾ ਹੁੰਦਾ ਸੀ ਇਹਦੇ ਘਰ ਟੀ ਵੀ ਆ।
ਹੁਣ ਅਸਲ 'ਚ ਅੱਜ ਦੇ ਦੌਰ 'ਚ ਕਦਰਾਂ ਕੀਮਤਾਂ ਘਟ ਗਈਆਂ। ਜਦੋਂ ਤੁਸੀਂ ਵੀ ਛੋਟੇ ਹੋਵੋਗੇ, ਕੋਈ ਵੀ ਮੇਰੀ ਗੱਲ ਨੂੰ ਤੁਸੀਂ ਬੜੀ ਗਹਿਰਾਈ ਨਾਲ ਸੋਚਿਓ, ਜਦੋਂ ਨਿੱਕੇ ਹੁੰਦਿਆਂ ਸਾਈਕਲ ਮਿਲਦਾ ਸੀ ਨਾ, ਆਪਾਂ ਸਾਰਿਆਂ ਨੂੰ ਦੱਸਦੇ ਹਾਂ ਮੈਨੂੰ ਸਾਈਕਲ ਮਿਲਿਆ। ਅੱਜ ਤੁਸੀਂ ਗੱਡੀਆਂ ਲੈ ਲੈਂਦੇ ਹੋਵੋਗੇ, ਵੱਡੀਆਂ ਵੱਡੀਆਂ ਗੱਡੀਆਂ, ਪਰ ਤੁਹਾਨੂੰ ਉਹ ਚਾਅ ਸਾਈਕਲ ਵਾਲਾ ਨਹੀਂ ਚੜ੍ਹਦਾ ਹੋਊਗਾ। ਜਦੋਂ ਤੁਹਾਡੇ ਘਰ ਟੀ ਵੀ ਆਉਂਦਾ ਸੀ ਨਾ, ਘਰੋਂ ਕਹਿ ਕੇ ਜਾਂਦੇ ਸੀ ਟੀ ਵੀ ਲੈਣ ਚੱਲੇ ਤੁਹਾਡੇ ਫਾਦਰ ਸਾਹਿਬ, ਤੁਹਾਡੇ ਪਿਤਾ ਜੀ, ਅਤੇ ਜਦੋਂ ਟੀ ਵੀ ਆਉਂਦਾ ਸੀ ਉਹ ਉਹ ਦਿਲ ਦੀ ਖੁਸ਼ੀ ਹੁੰਦੀ ਸੀ ਕਿ ਅਸੀਂ ਦੁਨੀਆ ਜਿੱਤ ਲਈ ਅੱਜ। ਅੱਜ ਟੀ ਵੀ ਬੱਚੇ ਆਪਣੇ ਨੂੰ ਕਹੋ ਅਸੀਂ ਟੀ ਵੀ ਲਿਆਂਦਾ, ਮੈਨੂੰ ਕੀ ਪਤਾ ਮੈਂ ਕਰਨਾ ਟੀ ਵੀ ਲਿਆਂਦਾ। ਉਹ ਕਦਰਾਂ ਨੂੰ, ਉਹਨਾਂ ਕੀਮਤਾਂ ਨੂੰ ਆਪਾਂ ਗਵਾਈ ਬੈਠੇ ਹਾਂ। ਮੇਰੇ ਫਾਦਰ ਸਾਹਿਬ ਨੇ ਸਕੂਟਰ ਲਿਆਂਦਾ ਸੀ ਜੀ, ਚੇਤਕ, ਪਿੱਛੇ ਲੱਗਾ। ਸਾ ਇੱਥੋਂ ਘਰੋਂ ਕਹਿ ਕੇ ਗਏ ਮੈਂ ਸਕੂਟਰ ਲੈਣ ਚੱਲਿਆ। ਰਾਤ ਦਸ ਵਜੇ ਆਏ ਹੋਣਗੇ ਘਰ, ਪਰ ਬੱਚ ਸਾਰੇ ਸੁੱਤੇ ਨਹੀਂ ਹੈ ਵੀ ਘਰੇ ਸਕੂਟਰ ਆਉਣਾ, ਚਾਅ ਸੀਗਾ।
ਚਾਅ ਸੀਗਾ।
ਇਹ ਗੱਲ ਨੂੰ ਤੁਸੀਂ ਕੋਈ ਵੀ ਮੇਰੀ ਕੋਈ ਬੰਦਾ ਇਹ ਗੱਲ ਨੂੰ ਰਿਜੈਕਟ ਕਰਦੇ ਵੀ ਇੱਦਾਂ ਨਹੀਂ ਹੁੰਦਾ, ਤੇ ਮੈਂ ਦੇਣਦਾਰ ਹੋਊਂਗਾ। ਹੁਣ ਅੱਜ ਦੇ ਦੌਰ 'ਚ ਆਪਣੇ ਬੇਟੇ ਨੂੰ ਕਹਿ ਦਿਓ ਵੀ ਪੁੱਤਰ ਮੈਂ ਤੇਰੇ ਲਈ ਸਾਈਕਲ ਲੈਣ ਚੱਲਿਆ, ਉਹਨੇ ਕਹਿਣਾ ਪਾਪਾ ਮੈਨੂੰ ਮੋਟਰਸਾਈਕਲ ਲੈ ਕੇ ਦੇ। ਉਹਨੂੰ ਸਾਈਕਲ ਦੀ ਵੈਲਿਊ ਨਹੀਂ ਗੀ। ਜੇ ਕਹੋਗੇ ਮੈਂ ਮੋਟਰਸਾਈਕਲ ਲੈ, ਉਹਨੇ ਕਹਿਣਾ ਪਾਪਾ ਗੱਡੀ ਲੈ ਕੇ ਦੇ। ਵੈਲਿਊ ਘਟ ਗਈ, ਸਾਡੀ ਵੀ ਵੈਲਿਊ ਘਟ ਗਈ। ਘਟਾਈਆਂ ਆਪਾਂ ਵਾਂ, ਕਦਰਾਂ ਕੀਮਤਾਂ ਘਟਾਈ ਬੈਠੇ ਹਾਂ। ਬਾਕੀ ਵੇਖੋ ਜ਼ਮਾਨੇ ਨਾਲ ਚੱਲਣਾ ਪੈਂਦਾ ਜੀ, ਹਰ ਚੀਜ਼ ਦੇ ਨਾਲ ਨਾਲ ਜੋ ਯੁੱਗ ਆ ਉਹ ਚੱਲਣਾ ਪੈਣਾ, ਪਰ ਪੁਰਾਣੀਆਂ ਚੀਜ਼ਾਂ, ਫੀਲਿੰਗਸ।
ਸੋ ਰੰਧਾਵਾ ਸਾਹਿਬ ਨੇ ਉਹਨਾਂ ਨੇ ਬੜਾ ਭਾਵੁਕ ਹੋ ਕੇ ਦੱਸਿਆ ਕਿ ਜਦੋਂ ਪਹਿਲੇ ਸਮੇਂ ਦੇ ਵਿੱਚ ਜਦੋਂ ਜਦੋਂ ਪਹਿਲੇ ਸਮੇਂ ਦੇ ਵਿੱਚ ਸਾਡੇ ਜਦੋਂ ਬਾਪ ਜਦੋਂ ਜੇ ਪਿਤਾ ਜੀ ਜਦੋਂ ਕੋਈ ਚੀਜ਼ ਲੈਣ ਜਾਂਦੇ ਸੀਗੇ ਨਾ, ਭਾਵੁਕ ਹੋ ਕੇ ਦੱਸਿਆ ਕਿ ਉਦੋਂ ਬੜਾ ਮਾਣ ਹੁੰਦਾ ਸੀ ਤੇ ਬੜੀ ਖੁਸ਼ੀ ਹੁੰਦੀ, ਰਾਤ ਆਪਾਂ ਸੌਂਦੇ ਨਹੀਂ ਸੀਗੇ ਕਿ ਹਾਂ ਕਿ ਸਾਡੇ ਪਾਪਾ ਚੀਜ਼ ਲੈਣ ਗਏ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਜੇ ਆਪਾਂ ਸਾਈਕਲ ਦੀ ਗੱਲ ਕਰ ਲਈਏ, ਸਾਈਕਲ ਨੂੰ ਤਾਂ ਕੋਈ ਗੱਲ ਹੀ ਨਹੀਂ ਸਮਝਦਾ। ਮੋਟਰਸਾਈਕਲ ਮੋਟਰਸਾਈਕਲ ਕਹੋਗੇ ਤਾਂ ਕਹਿਣਗੇ ਨਹੀਂ ਜੀ ਗੱਡੀ ਚਾਹੀਦੀ ਹੈ। ਪਰ ਭਾਵੁਕ ਹੋ ਕੇ ਵੀਰ ਨੇ ਦੱਸਿਆ ਕਿ ਪੁਰਾਣੀਆਂ ਯਾਦਾਂ ਸਾਂਭ ਕੇ ਰੱਖੋ, Punjab ਦਾ ਵਿਰਸਾ ਸਾਡਾ। ਜੇ ਆਪਾਂ ਪੁਰਾਣੀਆਂ ਯਾਦਾਂ ਸਾਂਭ ਕੇ ਰੱਖਾਂਗੇ ਤੇ ਸਮਝ ਲਓ ਕਿ ਆਪਾਂ ਆਪਣੇ ਜਿਹੜੇ ਦਾਦੇ ਪੜਦਾਦੇ ਨੇ ਉਹਨਾਂ ਨੂੰ ਆਪਣੇ ਦਿਲ ਦੇ ਵਿੱਚ ਵਸਾ ਕੇ ਰੱਖਿਆ। ਸੋ ਆਪਾਂ ਗੱਲਬਾਤ ਵੀ ਕਰਾਂਗੇ, ਹੋਰ ਵੀ ਵੀਰ ਆਏ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਜਤਿੰਦਰਪਾਲ ਸਿੰਘ ਹੈ ਜੀ।
ਜਤਿੰਦਰ ਜੀ, ਫਿਰ ਤੁਸੀਂ ਵੀ ਇਹ ਵੀਰ ਦਾ ਧੰਨਵਾਦ ਕਰਨ ਆਏ ਹੋ ਕਿ ਇਹੋ ਜਿਹੀਆਂ ਪੁਰਾਣੀਆਂ ਚੀਜ਼ਾਂ ਸਾਂਭੀਆਂ।
ਬਿਲਕੁਲ ਜੀ ਬਿਲਕੁਲ, ਇਹ ਇੱਕ ਵਧਾਈ ਦਾ ਪਾਤਰ ਹੈ ਜੀ, ਜਿਹੜੇ ਇਹਨੇ ਇੰਨੀਆਂ ਚੀਜ਼ਾਂ, ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ। ਨਹੀਂ ਤੇ ਅੱਜ ਕੱਲ੍ਹ ਕੋਈ ਵੀ ਨਹੀਂ ਸਾਂਭ ਕੇ ਰੱਖਦਾ, ਕਬਾੜ 'ਚ ਕਰਕੇ, ਤੇ ਬੱਚੇ ਵੀ ਨਹੀਂ ਪਸੰਦ ਕਰਦੇ ਵੀ ਆਹ ਕੀ ਕਬਾੜ ਰੱਖਿਆ ਜੇ। ਪਰ ਇਹਦੀ ਬਹੁਤ ਹੀ ਆਪਾਂ ਇਹਦਾ ਮਤਲਬ ਵੀ ਧੰਨਵਾਦ ਕਰਦੇ ਹਾਂ ਵੀ ਜਿਹੜੇ ਇਹਨੇ ਅਗਲੀ ਪੀੜ੍ਹੀ ਵਾਸਤੇ ਸਾਂਭ ਕੇ ਰੱਖੀਆਂ ਚੀਜ਼ਾਂ, ਇਹ ਅਗਲੀ ਪੀੜ੍ਹੀ ਨੂੰ ਦਿਖਾਉਣ ਵਾਸਤੇ ਰ- ਰੱਖੀਆਂ ਹੋਈਆਂ ਨੇ। ਇਹਦੇ ਬਹੁਤ ਹੀ ਮਿਹਨਤੀ ਹੈ, ਮਤਲਬ ਵੀ ਮਿਹਨਤ ਕਰਕੇ ਇਹਨੇ ਸਾਂਭ ਸਾਂਭ ਕੇ ਰੱਖੀਆਂ ਹੋਈਆਂ, ਨਹੀਂ ਤੇ ਅੱਜ ਕੱਲ੍ਹ ਕੋਈ ਨਹੀਂ ਇੰਨੀਆਂ ਚੀਜ਼ਾਂ ਸਾਂਭ ਕੇ ਰੱਖਦਾ ਜੀ।
ਸੋ ਆਪਾਂ ਗੱਲਬਾਤ ਵੀ ਕੀਤੀ ਨੇ, ਇਹ ਭਾਈ ਸਾਹਿਬ ਆਏ ਦੇ ਨੇ ਉੱਥੇ, ਉਹਨਾਂ ਦਾ ਵੀ ਧੰਨਵਾਦ ਉਹਨਾਂ ਨੇ ਕੀਤਾ ਹੈ ਕਿ ਵਾਕਿਆ ਹੀ ਕਿਤੇ ਨਾ ਕਿਤੇ ਪੁਰਾਤਨ ਜਿਹੜਾ ਸਮਾਨ ਵੀ ਸਾਂਭ ਕੇ ਰੱਖਿਆ ਵੀਰ ਨੇ ਤੇ ਨਾਲ ਦੀ ਨਾਲ ਆਪਣੇ ਜਿਹੜਾ ਇਹ ਪੁਰਖਾਂ ਨੂੰ ਵੀ ਯਾਦ ਰੱਖਦੇ ਨੇ, ਕਿਉਂਕਿ ਉਹਨਾਂ ਦੀਆਂ ਪੁਰਾਣੀਆਂ ਚੀਜ਼ਾਂ ਨੇ। ਭਾਵੁਕ ਹੋ ਕੇ ਰੰਧਾਵਾ ਸਾਹਿਬ ਨੇ ਦੱਸਿਆ ਹੈ ਕਿ ਆਪਾਂ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਆ, ਕਿਉਂਕਿ ਉਹਨਾਂ ਦੀ ਸਦਕਾ ਹੀ ਅੱਜ ਆਪਾਂ ਜਿਹੜਾ ਇਹ ਇਸ ਮੁਕਾਮ ਤੱਕ ਪਹੁੰਚੇ ਹਾਂ ਤੇ ਆਪਾਂ ਉਹਨਾਂ ਨੂੰ ਨਹੀਂ ਭੁਲਾਉਂਦੇ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਨੇ ਕਿ ਆਪਣਾ Punjab ਦਾ ਵਿਰਸਾ ਜਿਹੜਾ ਨਾ ਭੁਲਾਉਣ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।